ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਣੇ ਘਰੇ ਇੱਕ ਊਠ ਵਾਲਾ ਬਾਬਾ ਆਇਆ ਸੀ ਊਠ ਲੈ ਕੇ। ਇਹ ਵੈਸੇ ਆਉਂਦੇ ਰਹਿੰਦੇ ਆ ਹਰ ਸਾਲ ਕਣਕ ਝੋਨੇ ਦੇ ਸੀਜ਼ਨ 'ਤੇ, ਹੈ ਨਾ, ਕੁਛ ਨਾ ਕੁਛ ਇਹਨਾਂ ਨੂੰ ਦੇਣਾ ਪੈਂਦਾ ਦਾਣਾ। ਮੈਂ ਕਿਹਾ ਚਲੋ ਤੁਹਾਨੂੰ ਵੀ ਊਠ ਵਿਖਾ ਦਈਏ। ਤੇ ਜਿਹੜਾ ਊਠ ਹੁੰਦਾ, ਇਹਨੂੰ ਰੇਗਿਸਤਾਨ ਦਾ ਜਹਾਜ਼ ਕਿਹਾ ਜਾਂਦਾ ਆ, ਕਿਉਂਕਿ ਇਹ ਬਿਨਾਂ ਪਾਣੀ ਪੀਤੇ ਹੀ ਕਈ ਦਿਨ ਇੱਦਾਂ ਹੀ ਤਿਹਾਇਆ ਰਹਿ ਲੈਂਦਾ ਆ, ਕਿਉਂਕਿ ਇਹ ਆਪਣੇ ਢਿੱਡ ਦੇ ਵਿੱਚ ਪਾਣੀ ਸਟੋਰ ਕਰ ਲੈਂਦਾ ਤੇ ਬਾਅਦ 'ਚ ਲੋੜ ਪੈਣ ਦੇ ਉੱਤੇ ਉਹਨੂੰ ਵਰਤ ਵੀ ਲੈਂਦਾ ਆ। ਬਾਕੀ ਰਾਜਸਥਾਨ ਦੇ ਵਿੱਚ ਇਹੀ ਕਾਮਯਾਬ ਆ ਤੇ ਇਹਨੂੰ ਇਸੇ ਕਰਕੇ ਰੇਗਿਸਤਾਨ ਦਾ ਜਹਾਜ਼ ਕਿਹਾ ਜਾਂਦਾ ਆ। ਤੇ ਇਹ ਵੀ ਪੱਠੇ ਖਾਂਦੇ ਆ, ਠੀਕ ਆ। ਹੁਣ ਵੇਖੋ ਦੂਸਰੇ ਦੇ ਘਰੇ ਚੱਲ ਗਿਆ ਆ ਤੇ ਉੱਥੋਂ ਕੁਛ ਨਾ ਕੁਛ ਮੰਗੂਗਾ, ਹੈ ਨਾ, ਐਵੇਂ ਇਹਨਾਂ ਦਾ ਗੁਜ਼ਾਰਾ ਹੋ ਜਾਂਦਾ। ਬਾਕੀ ਊਠ ਦੇਖੋ ਤੁਸੀਂ, ਊਠ ਦੇ ਉੱਤੇ ਵਜ਼ਨ ਵੀ ਕਿੰਨਾ ਲੱਦਿਆ ਹੋਇਆ। ਤੇ ਆਹ ਦੇਖੋ ਕਾਂ ਆ ਘਰੇ ਸਾਡੇ, ਇਹ ਝੋਨਾ ਖਾ ਰਿਹਾ ਇਸ ਟਾਈਮ। ਤੇ ਵੀਡੀਓ ਵਧੀਆ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।